ਹੁਣੇ ਨਾ ਗਿੱਪੀ ਦਾ ਮੈਨੇਜਰ ਦਾ ਫੋਨ ਆਇਆ ਭਾਨੇ ਨੂੰ, ਕਹਿੰਦਾ ਮੇਰੇ ਇਹਦਾ ਨਾਂ ਨਾ ਲੈ ਕਿਉਂ ਭੇਡੇ, ਤੂੰ ਭੇਡ ਫੜਾ ਕਰਨ ਆਈ ਸੀ, ਤੇਰਾ ਨਾਂ ਕਰਨ ਲਈ ਤੇਰਾ ਜਲੂਸ ਕੱਢਾਂਗੇ, ਤੂੰ ਸਾਡੇ ਯੋਧੇ ਖਿਲਾਫ ਪ੍ਰਚਾਰ ਕਰਨ ਆਈ ਏ। ਸਰਦਾਰ ਬੇਅੰਤ
ਤੇ ਪੰਜਾਬ ਵਿੱਚ ਬੁਰਾਈਆਂ ਦੇ ਜੜ ਪੱਟਣ ਲਈ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਚੱਲੀ ਹੈ। ਕਿਉਂ ਨਾ ਆਪਾਂ ਇਕੱਠੇ ਹੋ ਕੇ ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਆਪਣੀ ਪੰਜਾਬ ਦੀ ਗੱਲ ਕਰਨ ਵਾਲੇ, ਆਪਣੀ ਕੌਮ ਦੀ ਗੱਲ ਕਰਨ ਵਾਲੇ ਆਗੂਆਂ ਨੂੰ, ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ। ਇਸ ਕਰਕੇ ਪੰਜਾਬ ਦੇ ਵਿੱਚ ਇਹ ਜਿਹੜੀ ਲਹਿਰ ਚੱਲੀ ਹੈ, ਜਿਹੜੇ ਨਸ਼ੇੜੀ, ਜਿਹੜੇ ਮੰਤਰੀ ਨੇਗੇ, ਉਹਨਾਂ ਦੀ ਜੜ ਪੱਟ ਕੇ ਆਪਣੇ ਪੰਜਾਬ ਨੂੰ ਨਵਾਂ ਪੰਜਾਬ ਬਣਾਈਏ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਈਏ। ਅੱਜ ਦੇ ਸਾਨੂੰ ਦਿੱਲੀ ਦੇ ਦਲਾਲਾਂ ਦਾ ਬਹੁਤ ਬਹੁਤ ਮਾਵਾਂ ਦਾ ਧੰਨਵਾਦ ਕਿ ਜਿਹੜਾ ਸਵਾਗਤ ਕਰਦੀਆਂ ਨੇ ਸਾਡਾ। ਆਹ ਪਿੰਡਾਂ ਦੇ ਵਿੱਚ ਜਿਹੜੇ ਹੋਰ ਪਾਰਟੀਆਂ ਨੇ, ਉਹਨਾਂ ਨੂੰ ਪਾਣੀ ਦਾ ਗਲਾਸ ਨਹੀਂ ਮਿਲਦਾ, ਪਾਣੀ ਦਾ ਗਲਾਸ। ਧੰਨਵਾਦ ਪਿੰਡ ਵਾਸੀਓ, ਤੁਸੀਂ ਠੰਡੇ ਪਾਣੀ ਦੀ ਛਬੀਲ ਲਾਈ ਹੈ, ਇਹ ਪੰਜਾਬ ਦੇ ਵਿੱਚ ਲੰਗਰ ਲਾਏ, ਇਹ ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਚੱਲੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਹੇ ਸੱਚੇ ਪਾਤਸ਼ਾਹ, ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਜਿਹੜਾ ਕਿ ਇਹ ਸਾਰੇ ਦਿੱਲੀ ਦੇ ਦਲਾਲ ਭਜਾ ਕੇ ਪੰਜਾਬ ਦੇ ਵਿੱਚ ਇੱਕ ਪੰਥਕ ਸਰਕਾਰ ਲੈ ਕੇ ਆਈਏ। ਇਹ ਕੰਮ ਹੋਣਾ ਪੰਜਾਬ ਦੇ ਵਿੱਚ। ਜਿਨ੍ਹਾਂ ਨੇ ਨਸ਼ੇ ਬਹੁਤ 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 ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੇ ਨੌਜਵਾਨ ਨਸ਼ਿਆਂ ਦੇ ਉੱਪਰ ਲਾਏ, ਇੱਧਰ ਭਾਈ ਸਾਹਿਬ ਦੇ ਪਤਾ, ਜਿਨ੍ਹਾਂ ਨੇ ਸਾਡੇ ਪੁੱਤ ਨਸ਼ਿਆਂ ਦੇ ਉੱਪਰ ਲਾਏ, ਅੱਜ ਉਹਨਾਂ ਨੇ ਸਾਡੇ ਉੱਪਰ ਪਰਚੇ ਪਾਏ, ਸਰਕਾਰਾਂ ਨੇ ਬਥੇਰੇ ਪਰਚੇ ਪਾਏ। ਪਰਮਿੰਦਰ ਖੜਾ, ਝੋਟਾ ਖੜਾ ਤੇ ਤੁਹਾਡੇ ਸਾਹਮਣੇ ਖੜਾ, 9-9 ਪਰਚੇ ਪਾਏ। ਆਓ ਅਸੀਂ ਇਕੱਠੇ ਹੋ ਕੇ ਇਸ ਜਿਹੜੀ ਜੜ ਪੱਟੀਏ, ਭਗਵੰਤ ਮਾਨ ਦੀ ਜੜ ਪੱਟੀਏ, ਝਾੜੂ ਦੀ ਜੜ ਪੱਟੀਏ, ਦਿੱਲੀ ਦੇ ਦਲਾਲਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ।
ਆ ਹੁਣੇ ਨਾ ਗਿੱਪੀ ਦਾ ਮੈਨੇਜਰ ਦਾ ਫੋਨ ਆਇਆ ਭਾਨੇ ਨੂੰ, ਕਹਿੰਦਾ ਮੇਰੇ ਇਹਦਾ ਨਾਂ ਨਾ ਲੈ ਕਿਉਂ ਭੇਡੇ, ਤੂੰ ਭੇਡ ਫੜਾ ਕਰਨ ਆਈ ਸੀ, ਤੇਰਾ ਨਾਂ ਕਰਨ ਲਈ ਤੇਰਾ ਜਲੂਸ ਕੱਢਾਂਗੇ, ਤੂੰ ਸਾਡੇ ਯੋਧੇ ਖਿਲਾਫ ਪ੍ਰਚਾਰ ਕਰਨ ਆਈ ਏ। ਸਰਦਾਰ ਬੇਅੰਤ ਸਿੰਘ ਜਿਹਨੇ ਇੰਦਰਾ ਪਾਪਣ ਦਾ ਸੋਧਾ ਲਾਇਆ, ਸੋ ਭਾਈ ਸਿੱਖੀ ਦੀ ਲਹਿਰ ਬਣੀ ਹੈ। ਤਾਂ ਸਾਥ ਦਿਓ, ਤੁਹਾਡੇ ਸਾਹਮਣੇ ਸਾਡੇ ਸਿੱਖ ਕੌਮ ਦੇ ਮਹਾਨ ਕਵੀਸ਼ਰ ਅਜੋਕੇ ਸਮੇਂ ਦੇ ਢਾਡੀ ਤੁਹਾਡੇ ਸਾਹਮਣੇ ਚਾਰ ਸ਼ਬਦ ਲਾਉਣਗੇ। ਵਾਹਿਗੁਰੂ ਜੀ, ਪਹਿਲਾਂ ਦੋ ਨਾਅਰੇ ਲਾਈ, ਬੋਲੇ ਸੋ ਨਿਹਾਲ।
ਫੜਾ ਦੇ ਝੋਟੇ, ਫੜਾ ਦੇ
ਦੇਖ ਤੇਗ ਪੰਥ ਕੀ ਰਾਜ ਕਰੇਗਾ।
ਫਤਿਹ,
ਭਾਈ ਦੀਪ ਸਿੱਧੂ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ ਚੂਲ ਦੇ ਨਿਸ਼ਾਨ ਰਹੇ।
ਫੜਾ ਦੇ, ਫੜਾ ਦੇ।
ਹੁਣੇ ਨਾ ਗਿੱਪੀ ਦਾ ਮੈਨੇਜਰ ਦਾ ਫੋਨ ਆਇਆ ਭਾਨੇ ਨੂੰ, ਕਹਿੰਦਾ ਮੇਰੇ ਇਹਦਾ ਨਾਂ ਨਾ ਲੈ ਕਿਉਂ ਭੇਡੇ, ਤੂੰ ਭੇਡ ਫੜਾ ਕਰਨ ਆਈ ਸੀ, ਤੇਰਾ ਨਾਂ ਕਰਨ ਲਈ ਤੇਰਾ ਜਲੂਸ ਕੱਢਾਂਗੇ, ਤੂੰ ਸਾਡੇ ਯੋਧੇ ਖਿਲਾਫ ਪ੍ਰਚਾਰ ਕਰਨ ਆਈ ਏ। ਸਰਦਾਰ ਬੇਅੰਤ।
ਤੇ ਪੰਜਾਬ ਵਿੱਚ ਬੁਰਾਈਆਂ ਦੇ ਜੜ ਪੱਟਣ ਲਈ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਚੱਲੀ ਹੈ।
ਕਿਉਂ ਨਾ ਆਪਾਂ ਇਕੱਠੇ ਹੋ ਕੇ ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਆਪਣੀ ਪੰਜਾਬ ਦੀ ਗੱਲ ਕਰਨ ਵਾਲੇ, ਆਪਣੀ ਕੌਮ ਦੀ ਗੱਲ ਕਰਨ ਵਾਲੇ ਆਗੂਆਂ ਨੂੰ, ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ। ਇਸ ਕਰਕੇ ਪੰਜਾਬ ਦੇ ਵਿੱਚ ਇਹ ਜਿਹੜੀ ਲਹਿਰ ਚੱਲੀ ਹੈ, ਜਿਹੜੇ ਨਸ਼ੇੜੀ, ਜਿਹੜੇ ਮੰਤਰੀ ਨੇਗੇ, ਉਹਨਾਂ ਦੀ ਜੜ ਪੱਟ ਕੇ ਆਪਣੇ ਪੰਜਾਬ ਨੂੰ ਨਵਾਂ ਪੰਜਾਬ ਬਣਾਈਏ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਈਏ। ਅੱਜ ਸਾਨੂੰ ਦਿੱਲੀ ਦੇ ਦਲਾਲਾਂ ਦਾ ਬਹੁਤ ਬਹੁਤ ਮਾਵਾਂ ਦਾ ਧੰਨਵਾਦ ਕਿ ਜਿਹੜਾ ਸਵਾਗਤ ਕਰਦੀਆਂ ਨੇ ਸਾਡਾ। ਆਹ ਪਿੰਡਾਂ ਦੇ ਵਿੱਚ ਜਿਹੜੇ ਹੋਰ ਪਾਰਟੀ ਨੇ, ਉਹਨਾਂ ਨੂੰ ਪਾਣੀ ਦਾ ਗਲਾਸ ਨਹੀਂ ਮਿਲਦਾ, ਪਾਣੀ ਦਾ ਗਲਾਸ। ਧੰਨਵਾਦ ਪਿੰਡ ਵਾਸੀਓ, ਤੁਸੀਂ ਠੰਡੇ ਪਾਣੀ ਦੀ ਛਬੀਲ ਲਾਈ ਹੈ, ਇਹ ਪੰਜਾਬ ਦੇ ਵਿੱਚ ਲੰਗਰ ਲਾਏ, ਇਹ ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਚੱਲੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਹੇ ਸੱਚੇ ਪਾਤਸ਼ਾਹ, ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਜਿਹੜਾ ਕਿ ਇਹ ਸਾਰੇ ਦਿੱਲੀ ਦੇ ਦਲਾਲ ਭਜਾ ਕੇ ਪੰਜਾਬ ਦੇ ਵਿੱਚ ਇੱਕ ਪੰਥਕ ਸਰਕਾਰ ਲੈ ਕੇ ਆਈਏ। ਇਹ ਕੰਮ ਹੋਣਾ ਪੰਜਾਬ ਦੇ ਵਿੱਚ। ਜਿਨ੍ਹਾਂ ਨੇ ਨਸ਼ੇ ਬਹੁਤ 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 ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੇ ਨੌਜਵਾਨ ਨਸ਼ਿਆਂ ਦੇ ਉੱਪਰ ਲਾਏ, ਇੱਧਰ ਭਾਈ ਸਾਹਿਬ ਦੇ ਪਤਾ, ਜਿਨ੍ਹਾਂ ਨੇ ਸਾਡੇ ਪੁੱਤ ਨਸ਼ਿਆਂ ਦੇ ਉੱਪਰ ਲਾਏ, ਅੱਜ ਉਹਨਾਂ ਨੇ ਸਾਡੇ ਉੱਪਰ ਪਰਚੇ ਪਾਏ, ਸਰਕਾਰਾਂ ਨੇ ਬਥੇਰੇ ਪਰਚੇ ਪਾਏ। ਪਰਮਿੰਦਰ ਖੜਾ, ਝੋਟਾ ਖੜਾ ਤੇ ਤੁਹਾਡੇ ਸਾਹਮਣੇ ਖੜਾ, 9-9 ਪਰਚੇ ਪਾਏ। ਆਓ ਅਸੀਂ ਇਕੱਠੇ ਹੋ ਕੇ ਇਸ ਜਿਹੜੀ ਜੜ ਪੱਟੀਏ, ਭਗਵੰਤ ਮਾਨ ਦੀ ਜੜ ਪੱਟੀਏ, ਝਾੜੂ ਦੀ ਜੜ ਪੱਟੀਏ, ਦਿੱਲੀ ਦੇ ਦਲਾਲਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ।
ਆ ਹੁਣੇ ਨਾ ਗਿੱਪੀ ਦਾ ਮੈਨੇਜਰ ਦਾ ਫੋਨ ਆਇਆ ਭਾਨੇ ਨੂੰ, ਕਹਿੰਦਾ ਮੇਰੇ ਇਹਦਾ ਨਾਂ ਨਾ ਲੈ, ਕਿਉਂ ਭੇਡੇ ਤੂੰ ਭੇਦ ਫੜਾ ਕਰਨ ਆਈ ਸੀ, ਤੇਰਾ ਨਾਂ ਕਰਨ ਲਈ ਤੇਰਾ ਜਲੂਸ ਕੱਢਾਂਗੇ, ਤੂੰ ਸਾਡੇ ਯੋਧੇ ਖਿਲਾਫ ਪ੍ਰਚਾਰ ਕਰਨ ਆਈ ਏ। ਸਰਦਾਰ ਬੇਅੰਤ ਸਿੰਘ ਜਿਹਨੇ ਇੰਦਰਾ ਪਾਪਣ ਦਾ ਸੋਧਾ ਲਾਇਆ, ਸੋ ਭਾਈ ਸਿੱਖੀ ਦੀ ਲਹਿਰ ਬਣੀ ਹੈ। ਤਾਂ ਸਾਥ ਦਿਓ, ਤੁਹਾਡੇ ਸਾਹਮਣੇ ਸਾਡੇ ਸਿੱਖ ਕੌਮ ਦੇ ਮਹਾਨ ਕਵੀਸ਼ਰ ਅਜੋਕੇ ਸਮੇਂ ਦੇ ਢਾਡੀ ਤੁਹਾਡੇ ਸਾਹਮਣੇ ਚਾਰ ਸ਼ਬਦ ਲਾਉਣਗੇ। ਵਾਹਿਗੁਰੂ ਜੀ, ਪਹਿਲਾਂ ਦੋ ਨਾਅਰੇ ਲਾਈ, ਬੋਲੇ ਸੋ ਨਿਹਾਲ।
ਫੜਾ ਦੇ ਝੋਟੇ, ਫੜਾ ਦੇ
ਦੇਖ ਤੇ ਪੰਥ ਕੀ ਰਾਜ ਕਰੇਗਾ।
ਫਤਿਹ,
ਭਾਈ ਦੀਪ ਸਿੱਧੂ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ ਚੂਲ ਦੇ ਨਿਸ਼ਾਨ ਰਹੇ।
ਫੜਾ ਦੇ, ਫੜਾ ਦੇ।